ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇੱਥੇ ਟਾਈਮ ਹੋ ਗਿਆ ਸੀ ਆਥਣ ਦੇ ਸਵਾ ਤਿੰਨ ਦਾ, ਤਰੀਕ ਗਿਆਰਾਂ ਅਕਤੂਬਰ, ਦਿਨ ਸ਼ਨੀਵਾਰ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਇੱਕ ਆਪਣੀ ਭੈਣ ਆ ਸਰਬਜੀਤ ਕੌਰ ਜੀ ਰਾਜਵਨ ਕਲਾਂ ਤੋਂ। ਸੋ ਭੈਣ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਡੇਲੀ ਕਮੈਂਟ ਕਰਦੇ ਹੋ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਬਾਕੀ ਜਿਹੜੇ ਆਪਣੇ ਵਿਊਅਰਸ ਨੇ ਵੀ ਕਮੈਂਟ ਕਰਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹਨਾ। ਤੇ ਇੱਥੇ ਜੀ ਮੈਂ ਦੇਖ ਰਹੀ ਸੀ ਰਾਸ਼ਨ, ਅਰਮਾਨ ਦੇ ਡੈਡੀ ਤੋਂ ਨਾ ਮੈਂ ਕੁਛ ਰਾਸ਼ਨ ਖਤਮ ਸੀ ਆਪਣੇ ਘਰ 'ਚ, ਇੱਕ ਦੋ ਚੀਜ਼ਾਂ ਜਿਹੀਆਂ ਖਤਮ ਸੀਗੀਆਂ, ਸੋ ਉਹ ਮੰਗਵਾਈਆਂ ਸੀ। ਮੈਂ ਦੇਖ ਰਹੀ ਸੀ, ਮੈਂ ਕਿਹਾ ਸਾਰਾ ਸਮਾਨ ਲਿਆਈ ਵੀ ਕੋਈ ਚੀਜ਼ ਰਹਿ ਤਾਂ ਨਹੀਂ ਗਈ। ਵੈਸੇ ਆਪਾਂ ਜਿਹੜਾ ਮਹੀਨੇ ਦਾ ਰਾਸ਼ਨ ਲੈ ਕੇ ਆਉਣਾ, ਆਪਾਂ ਥੋੜ੍ਹੇ ਦਿਨ ਠਹਿਰ ਕੇ ਲੈ ਕੇ ਆਉਣਾ। ਇਹ ਕੁਛ ਕੁ ਸਮਾਨ ਮੰਗਾਇਆ ਸੀ, ਸੋ ਮੈਂ ਉਹ ਦੇਖ ਰਹੀ ਸੀਗੀ ਇੱਥੇ। ਤੇ ਆ ਇੱਥੇ ਹੋ ਗਿਆ ਸੀ ਜੀ ਅਗਲਾ ਦਿਨ, ਅਗਲੇ ਦਿਨ ਦਾ ਨਹੀਂ ਐਤਵਾਰ ਦਾ ਟਾਈਮ, ਤੇ ਤਰੀ ਟਾਈਮ ਸੀਗਾ ਸਵੇਰ ਦੇ ਨੌ ਕੁ ਵਜੇ ਦਾ, ਤੇ ਤਰੀਕ ਇੱਥੇ ਬਾਰਾਂ ਸੀਗੀ, ਬਾਰਾਂ ਅਕਤੂਬਰ। ਤੇ ਵੀਡੀਓ ਬਣਾਈ ਨੂੰ ਨਾ ਮੈਨੂੰ ਦੋ ਤਿੰਨ ਦਿਨ ਹੋ ਗਏ ਤੇ ਬਸ ਐਡਿਟ ਕਰਕੇ ਅਪਲੋਡ ਕਰਨ ਦਾ ਟਾਈਮ ਹੀ ਨਹੀਂ ਮਿਲਿਆ, ਕਿਉਂਕਿ ਬਿਜ਼ੀ ਚੱਲ ਰਹੀ ਸੀ ਥੋੜ੍ਹੀ ਜਿਹੀ ਮੈਂ, ਉਹਦਾ ਕਰਕੇ ਟਾਈਮ ਹੀ ਨਹੀਂ ਮਿਲਿਆ ਹਨਾ। ਸੋ ਇੱਥੇ ਅਰਮਾਨ ਦੇ ਡੈਡੀ ਲੱਗੇ ਹੋਏ ਨੇ ਅੱਜ ਜਿਹੜਾ ਜਗ੍ਹਾ ਆਪਣੀ ਪੱਧਰ ਕਰਨ, ਕਿਉਂਕਿ ਆਪਾਂ ਲਾਉਣੀ ਹੈਗੀ ਬਾੜੀ, ਜਿਵੇਂ ਲਸਣ ਹੋ ਗਈ ਹਨਾ, ਮਟਰ ਹੋ ਗਏ, ਮੂਲੀਆਂ ਹੋ ਗਈਆਂ, ਕੁਛ ਆਪਾਂ ਅੰਦਰ ਵੀ ਲਾਇਆ ਸਮਾਨ ਤੇ ਕੁਛ ਹੀ ਬਾਹਰ ਲਾ ਰਹੇ ਨੇ।
ਓਕੇ।
ਇੰਨੀ ਕਿਹੜੀ ਲਾ ਦੀ ਤੁਰ ਤੱਕ।
ਕਿੱਡੀ ਕਿਆਰੀ ਲਾਣੀ ਹੈ? ਮਿੱਟੀ ਬਹੁਤ ਵਧੀਆ ਤਿਆਰ ਹੋ ਗਈ।
ਤਾਂ ਹੀ ਉਹ ਕੀਤਾ ਦੋ ਤਿੰਨ ਵਾਰੀ।
ਕਿੱਡੀ ਕਿਆਰੀ ਲਾਣੀ ਆ?
ਮੈਂ ਐਂ ਲਾ ਦਿੰਦੇ ਇੱਕ ਰੂਟਾ ਵੀ ਦੀ ਫੁੱਲ ਤੁਰ ਤੱਕ।
ਹਾਂ, ਜ਼ਿਆਦਾ ਵੱਡੀ ਵੀ ਨਾ ਹੋਵੇ ਕਿਆਰੀ, ਜ਼ਿਆਦਾ ਛੋਟੀ ਵੀ ਨਾ ਹੋਵੇ, ਵੀ ਘਾਹ ਘੂ ਵੀ ਕੱਢਣਾ ਗੁੱਡਣੀਆਂ ਸੌਖੀ ਰਹੇ ਵੀ, ਨਾਲੇ ਪਾਣੀ ਆਸਾਨੀ ਨਾਲ ਲੱਗ ਜਾਵੇ।
ਐਂ ਲਾ ਦਿੰਦੇ। ਇਹਦੇ ਨਾਲ ਹੀ
ਹੂੰ।
ਜਾਂ ਉਹ ਲਾ ਦੋ, ਇੱਕ ਫਲੀਆਂ ਲੈ ਕੇ ਆਇਆ ਮੈਂ।
ਕਾਹਦੀਆਂ ਫਲੀਆਂ?
ਉਹ ਸਿਆਲ 'ਚ ਲੱਗਦੀਆਂ ਨੇ, ਬੀਨਸ ਵਰਗੀਆਂ ਹੁੰਦੀਆਂ ਨੇ।
ਅੱਛਾ।
ਉਹ ਲਾ ਦੋ।
ਤੇ ਉਹ ਮਟਰਾਂ ਦੇ ਲਿਆਂਦੇ ਵੀ?
ਹਾਂ, ਟਮਾਟਰ ਵੀ ਉਹ ਮੂਹਰੇ ਲਾ ਦੋ ਜਾਂ
ਹੂੰ।
ਜਾਂ ਉਹ ਪਰਲੇ ਪਾਸੇ ਤਿਆਰ ਹੁੰਦਾ ਉੱਥੇ ਲਾ ਦੋ ਬਸ।
ਬਸ ਠੀਕ ਆ।
ਉਹ ਪਰਲੇ ਪਾਸੇ ਉਹ ਬੀਜ ਦਾਂਗੇ।
ਕੀ?
ਉਹ ਸ਼ੂਲੀਆ।
ਪਾਲਕ ਥੋੜੀ ਬਹੁਤੀ ਬਾਹਰ ਵੀ ਲਾਉਣੀ ਆ?
ਇੱਥੇ ਲਾਵਾਂਗੇ।
ਹਾਂਜੀ, ਲਓ ਜੀ ਹੁਣ ਮੈਂ ਲੱਗ ਗਈ ਸੀ ਇੱਥੇ ਪੱਖਿਆਂ ਦੀ ਸਾਫ਼ ਸਫਾਈ ਕਰਨ। ਟਾਈਮ ਹੋ ਗਿਆ ਸੀ ਇੱਥੇ ਪੌਣੇ ਕੁ ਦਸ ਦਾ ਤੇ ਅਰਮਾਨ ਦੇ ਡੈਡੀ ਨੇ ਜਿਹੜੀ ਘੋੜੀ ਆ ਇਹ ਸਾਡੇ ਚਾਚੇ ਕੋਲੋਂ ਲੈ ਕੇ ਆਏ ਸੀਗੇ ਤੇ ਇਹਨਾਂ ਨੇ ਘੋੜੀ ਵਾਪਸ ਕਰਨ ਜਾਣੀ ਸੀ, ਕਿਉਂਕਿ ਉਹਨਾਂ ਦੇ ਵੀ ਹੁਣ ਦਸ ਕੁ ਵਜੇ ਬੁੜੀਆਂ ਆਉਣੀਆਂ ਸੀ ਸਾਫ਼ ਸਫਾਈ ਕਰਨ। ਮੈਂ ਕਿਹਾ ਚੱਲ ਪਹਿਲਾਂ ਪੱਖਿਆਂ ਦਾ ਕੰਮ ਨਿਬੇੜ ਲਵਾਂ ਹਨਾ, ਤੇ ਪੱਖੇ ਆਪਣੇ ਜ਼ਿਆਦਾ ਹੈ ਨਹੀਂ ਸੀਗੇ, ਚਾਰ ਪੱਖੇ ਸੀ ਸਾਫ਼ ਕਰਨ ਵਾਲੇ, ਤੇ ਮੈਂ ਕਿਹਾ ਚੱਲ ਪਹਿਲਾਂ ਇਹ ਕੰਮ ਨਿਬੇੜ ਲਈਏ। ਤੇ ਬਾਕੀ ਜਿਹੜੇ ਕਮਰਿਆਂ ਵਾਲੇ ਪੱਖੇ ਆ ਉਹ ਤਾਂ ਆਪਣੇ ਜ਼ਿਆਦਾ ਖਰਾਬ ਹੈ ਵੀ ਨਹੀਂ ਸੀ ਹਨਾ। ਜਿਹੜਾ ਮੂਹਰੇ ਛੋਟਾ ਜਿਹਾ ਬਰਾਂਡਾ ਪਾਇਆ ਹੋਇਆ ਉਹ ਪੱਖਾ ਜ਼ਰੂਰ ਜ਼ਿਆਦਾ ਖਰਾਬ ਸੀਗਾ।
ਤੇ ਪਹਿਲਾਂ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜੇ ਹੁੰਦੇ ਨੇ ਆਪਣਾ ਰੰਗ ਕਰਨ ਵਾਲਾ ਬੁਰਸ਼, ਉਹਦੇ ਨਾਲ ਸਾਫ਼ ਕਰ ਲਿਆ ਸੀ। ਬਾਅਦ ਵਿੱਚ ਮੈਂ ਗਿੱਲੇ ਕੱਪੜੇ ਨਾਲ ਸਾਫ਼ ਕਰਿਆ ਸੀ ਇਹਨਾਂ ਨੂੰ। ਤੇ ਆਪਣੇ ਸਭ ਤੋਂ ਵੱਡੀ ਦਿੱਕਤ ਇਹ ਹੈ ਜੀ ਵੀ ਆਪਣੇ ਨਾ ਕੋਈ ਚੀਜ਼ ਹੈ ਨਹੀਂ ਜਿਹਦੇ ਉੱਤੇ ਚੜ੍ਹ ਕੇ ਆਪਾਂ ਪੱਖੇ ਸਾਫ਼ ਕਰ ਸਕਦੇ ਹੋਈਏ। ਜਿਵੇਂ ਹੈ ਨਾ ਪਲਾਸਟਿਕ ਹੋ ਗਿਆ ਜਾਂ ਲੋਹਾ ਹੋ ਗਿਆ, ਉਹਦੇ ਵਿੱਚ ਡਰ ਰਹਿੰਦਾ ਹੈ ਨਾ ਵੀ ਅਰਥ ਹੋਣ ਦਾ। ਤੇ ਜਦੋਂ ਗਿੱਲੇ ਕੱਪੜੇ ਨਾਲ ਆਪਾਂ ਸਾਫ਼ ਕਰਦੇ ਹਾਂ ਉਦੋਂ ਫਿਰ ਥੋੜ੍ਹਾ ਡਰ ਜਿਹਾ ਵੀ ਲੱਗਦਾ। ਤਾਂ ਕਰਕੇ ਫਿਰ ਜਿਹੜੀ ਇਹਨੂੰ ਘੋੜੀ ਲੈ ਕੇ ਆਉਂਦੀ ਹੈ, ਇਹਦੇ ਉੱਤੇ ਲੱਕੜ ਦੀ ਜਾਣੀ ਕਿ ਉੱਪਰ ਫੱਟੀ ਜਿਹੀ ਲੱਗੀ ਹੋਈ ਆ, ਉਹਦਾ ਕਰਕੇ ਫਿਰ ਡਰ ਨਹੀਂ ਰਹਿੰਦਾ ਤੇ ਅਰਥ ਹੋਣ ਦਾ। ਤੇ ਆਹ ਹੈਗਾ ਰਸੋਈ ਵਾਲਾ ਪੱਖਾ। ਤੇ ਅਰਮਾਨ ਦੇ ਡੈਡੀ ਕਹਿੰਦੇ ਇਹ ਤੂੰ ਰਹਿਣ ਦੇ, ਕਹਿੰਦੇ ਇਹ ਮੈਂ ਕਰ ਲੈਣਾ, ਕਿਉਂਕਿ ਨਾ ਇਹ ਤੁਸੀਂ ਦੇਖ ਸਕਦੇ ਹੋ ਛੱਤ ਕੋਲੋਂ ਵੀ ਉੱਪਰ ਉੱਥੇ ਵੀ ਕੁੱਪਾ ਜਿਹਾ ਹੈ ਨਹੀਂ, ਪੱਖੇ ਦੇ ਉੱਪਰ ਵੀ ਕੁੱਪਾ ਜਿਹਾ ਹੈ ਨਹੀਂ ਗਾ। ਇਹ ਮੈਨੂੰ ਕਹਿੰਦੇ ਜੋੜ ਇੱਥੇ ਨੰਗੇ ਨੇ, ਕਹਿੰਦੇ ਤੂੰ ਹੱਥ ਲਾ ਲੈਣਾ ਗਿੱਲੇ ਕੱਪੜੇ ਨਾਲ ਜਦੋਂ ਸਾਫ਼ ਕਰੇਂਗੀ, ਵੀ ਮੈਂ ਇਹਨੂੰ ਸਾਫ਼ ਕਰ ਦੇਣਾ। ਇਹਨਾਂ ਨੇ ਵੀ ਪਹਿਲਾਂ ਬਰੱਸ਼ ਨਾਲ ਸਾਫ਼ ਕਰ ਲਿਆ ਸੀ, ਉਸ ਤੋਂ ਬਾਅਦ ਗਿੱਲੇ ਕੱਪੜੇ ਨਾਲ। ਤੇ ਲਓ ਜੀ ਹੁਣ ਮੈਂ ਆ ਗਈ ਸੀ ਜਿਹੜਾ ਮੂਹਰੇ ਬਰਾਂਡਾ ਛੋਟਾ ਜਿਹਾ ਆਪਣਾ, ਉੱਥੇ ਸਾਫ਼ ਸਫਾਈ ਕਰਨ ਦੇ। ਖਵਾਹ ਵਾਲੀ ਘੋੜੀ ਆ, ਮੈਂ ਵੀ ਇਹਦੇ ਨਾਲ ਦੀ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਨੂੰ ਬਣਵਾਓ ਵੀ ਤਾਂ ਕਿ ਹਨਾ ਵੀ ਆਪਾਂ ਜਿਵੇਂ ਕਦੇ ਵੀ ਹਫ਼ਤੇ ਬਾਅਦ ਵੀ ਪ- ਬੰਦਾ ਪੱਖੇ ਸਾਫ਼ ਕਰ ਸਕਦਾ। ਤੇ ਆਹ ਵਾਲਾ ਪੱਖਾ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਜ਼ਰੂਰ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ, ਕਿਉਂਕਿ ਹਨਾ ਖੇਤਾਂ ਦਾ ਕਰਕੇ ਇੱਕ ਖੁੱਲ੍ਹਾ ਗਾ ਹਨਾ, ਮਿੱਟੀ ਘੱਟਾ ਆਉਂਦਾ ਤੇ ਜ਼ਿਆਦਾਤਰ ਹਨੇਰੀਆਂ ਨੂਰੀਆਂ ਗਰਮੀਆਂ ਚੱਲਦੀਆਂ ਹੀ ਰਹਿੰਦੀਆਂ। ਲਓ ਜੀ ਹੁਣ ਹੋ ਗਿਆ ਸੀ ਇੱਥੇ ਆਥਣ ਦਾ ਟਾਈਮ ਤੇ ਮੈਂ ਤੇ ਅਰਮਾਨ ਦੇ ਡੈਡੀ ਲੱਗੇ ਹੋਏ ਆਂਗੇ ਜਿਹੜਾ ਜਿੰਦਰਾ ਉਹਦੇ ਨਾਲ ਪਹਿਲਾਂ ਥਾਂ ਥੋੜ੍ਹਾ ਜਿਹਾ ਪੱਧਰ ਕਰਿਆ, ਫਿਰ ਉਦੋਂ ਬਾਅਦ ਵੱਟਾਂ ਪਾ ਲਈਆਂ ਸੀਗੀਆਂ।
ਆ ਤੂੰ ਉਹ ਤੂੰ
ਤੇ ਹੁਣ ਆਪਾਂ ਲਸਣ ਬੀਜਣੀ ਆ ਤੇ ਇੱਕ ਆਪਾਂ ਮੂਲੀਆਂ ਹੋ ਗਈਆਂ, ਇੱਕ ਮਟਰ ਹੋ ਗਏ, ਇੱਕ ਥੋੜ੍ਹੀ ਜਿਹੀ ਪਾਲਕ, ਧਨੀਆ, ਮੇਥੀ, ਇਹ ਚੀਜ਼ਾਂ ਬੀਜਣੀਆਂ ਨੇ। ਤੇ ਤਾਂ ਕਿ ਫਿਰ ਆਥਣ ਦੇ ਰੋਟੀ ਪਾਣੀ ਦਾ ਟਾਈਮ ਵੀ ਹੋ ਜਾਣਾ ਹਨਾ, ਉਦੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਇਹ ਕੰਮ ਨਿਬੇੜ ਲਾਂਗੇ।
ਹੂੰ ਕੀ ਚ ਲੱਗੀ? ਉਹ ਮੈਂ ਚੱਕ ਦੇ ਬਸ ਜ਼ੋਰ ਨਾਲ
ਹੈਂ?
ਆ ਤੂੰ ਆ ਜਾ ਤੇਰੇ ਪੈਰਾਂ ਤੋਂ। ਚੱਲ ਇੱਥੋਂ ਲੈ ਕੇ ਚੱਲਾਂਗੇ ਸਿਰੇ ਨੂੰ।
ਕੀ ਪਾ ਦੀ ਨਾ ਉੱਥੇ ਪਾ ਦੀ ਸਰਪੰਚੀ ਸਰਕਾਰ ਨੂੰ।
ਹੈਂ? ਕਿੱਥੇ ਪਾ ਦੂੰ?
ਘਰ ਪਾ
ਪਲਾਸਟਰ ਪਲੂਸਟਰ ਕਰਾ ਦੇ।
ਮੋਟਰਸਾਈਕਲ ਲੈ ਲਿਆ ਆਪਾਂ
ਹੂੰ।
ਹੋਰ ਤੁਹਾਡੇ ਕੋਲ
ਹਮੇ ਕੀ ਕਰਦੇ ਆ?
ਲਸਣ ਲਾਵਾਂ।
ਇੰਨੇ ਥਾਂ 'ਚ ਬਸ।
ਤਿੰਨ ਤਾਂ ਟੋਟਰੂ ਆਪਾਂ।
ਫੇਰ ਕੀ ਹੁੰਦਾ ਸੀ, ਆਪਾਂ ਦੇ ਦਿੰਦੇ।
ਇਹ ਨਹੀਂ ਮੁੱਕਣੀ।
ਗੰਦ ਪਾਤਾ ਮੈਂ।
ਗੰਦ ਪਾਉਣ ਨੂੰ ਕਹਾਂ ਚਿਪਸ ਲੱਗਿਆ ਠੀਕ ਹੀ ਹੈ।
ਇਹ ਉੱਗਣਗੇ ਘੱਟ।
ਹੈਂ, ਆਏ ਕਿਵੇਂ ਛਿੱਲ ਕੇ ਉਹਨੂੰ ਕਿਵੇਂ ਉੱਗੂਗਾ?
ਉੱਗਣਗੇ। ਛਿਲਕੇ ਮੈਂ ਉਹ ਆਣਗੇ, ਉਲਝ ਜਾਣਗੇ ਬੂਟਿਆਂ 'ਚ।
ਜਮਾ ਨਹੀਂ ਹੋ
ਇਹ ਤਿੰਨ ਸਾਲ ਦਾ ਪਤਾ ਨਹੀਂ ਤਾਂ।
ਆਹ
ਹੋਰ
ਹਾਂ ਹਾਂ
ਹੋਰ
ਆ ਡੰਡਾ ਡਰੇ ਨਹੀਂ ਜਿਹੜੀ ਇਹ ਨਹੀਂ ਉਹ ਕਰਿਆ ਤਾਂ ਪੱਟੀ।
ਤੂੰ ਬਸ
ਮੋਟੀ ਮੋਟੀ ਗੰਢੀ ਲਾਉਂਗੀ ਮੈਂ ਤਾਂ ਕਿ ਉਹਨੂੰ ਮੋਟਾ
ਥੋੜਾ ਲਗਾ। ਚੱਲ ਠੀਕ ਹੈ, ਠੀਕ ਹੈ।
ਉਹ ਉਹਨੂੰ ਉਹ ਉਹ ਨਾ ਐ ਤਾਂ ਹੋ ਗਿਆ ਉਹ ਵੀ।
ਆ ਕੀ ਨਿਕਲਿਆ?
ਇਹ ਡੰਡਾ ਨਿਕਲ ਤੇਰਾ ਲਾਉਣ ਨੂੰ ਵੀ ਤੂੰ ਕੰਮ ਨਹੀਂ ਕਰਦਾ। ਚੱਲ ਕੰਮ ਕਰ, ਲਸਣ ਲਾ, ਚੱਲ ਚੱਲ।
ਹੂੰ ਹਾਂ।
ਗੋਹੇ ਨੂੰ ਬੜਾ ਇਹਦੇ ਨਾਲ ਹੁਣ ਮਿੱਟੀ ਵਧੀਆ ਮੁੱਕ ਈ ਸਿੰਪਲ ਖਾਣੀ ਉਹ ਵੀ ਆ ਗਈ, ਉਹ ਵੀ ਆ ਗਿਆ।
ਇੱਕ ਉਹ ਆ ਗਈ ਉਧਰੋਂ।
ਛੇਤੀ ਕਰਨਾ ਲੱਗ
ਜਕਾਰੀ ਆ ਗਈ, ਚਕਾਰੀ। ਕਿੰਨਾ ਲਸਣ ਲੱਗ ਗਿਆ ਮੈਂ ਇੰਨੇ ਚ?
ਆਹ ਕਿਆਰੀ ਲਾਤੀ ਬਾਹਰ ਆ ਗਈ, ਕਿਆਰੀ ਵੱਡੀ ਕਰ ਲਈ।
ਇੰਨੇ ਚ ਕਿੰਨਾ ਲੱਗ ਗਿਆ ਉਹ ਤੁਹਾਡੇ ਹਿਸਾਬ ਨਾਲ?
ਪਤਾ ਨਹੀਂ ਮੈਨੂੰ ਕਿੰਨਾ ਲੱਗ ਗਿਆ ਵਾ,
ਲੋਕ ਲਾ ਲਓ।
ਕਿਲੋ ਕੁ ਲੱਗ ਗਿਆ।
ਬਸ।
ਬਸ ਆ ਲੈ ਆ ਵੀ ਚੱਕ। ਇੰਨਾ ਕੋਲ ਲੱਗ ਗਿਆ ਨਾ ਇਹ ਫਿਰ ਲੈ ਲੈ।
ਹਮੇ ਫੂਕ।
ਹਾਂ ਹਾਂ ਵੀ ਮੈਨੂੰ ਹੀ ਲੱਗੀ ਜਾਂਦਾ।
ਹੂੰ ਹੂੰ
ਇੱਕ ਪਾਸੇ ਚੌੜਾ ਜਿਹਾ, ਇੱਕ ਪਾਸੇ ਤੰਗ ਜਿਹਾ।
ਉਹ ਲੱਗ ਗਿਆ ਉਦੋਂ ਥੋੜਾ ਜਿਹਾ ਦਿੱਤਾ।
ਚੱਲ
ਹਾਂਜੀ, ਲਓ ਜੀ, ਆਪਣੀ ਜਿਹੜੀ ਲਸਣ ਆ ਉਹ ਵੀ ਤਕਰੀਬਨ ਲੱਗਣ ਵਾਲੀ ਆ। ਇਹ ਤੋਂ ਬਾਅਦ ਇੱਕ ਦੋ ਸਿਆੜ ਮੈਂ ਹੋਰ ਲਾਏ ਸੀਗੇ। ਥੋੜ੍ਹੀ ਜਿਹੀ ਲਸਣ ਅਰਮਾਨ ਦੇ ਡੈਡੀ ਨੇ ਹੋਰ ਨੇ ਗੰਢੀਆਂ ਭੰਨ ਲਈਆਂ ਸੀ ਲਾਉਣ ਵਾਸਤੇ।
ਡੈਡੀ ਯਾਰ।
ਤੇ ਲਸਣ ਲਾਉਣ ਤੋਂ ਬਾਅਦ ਫਿਰ ਆਪਾਂ ਲਾਏ ਸੀਗੇ ਮਟਰ, ਮੇਥੇ ਵੀ ਥੋੜ੍ਹੇ ਜਿਹੇ ਲਾਏ ਆਪਾਂ, ਥੋੜ੍ਹੀ ਜਿਹੀ ਪਾਲਕ ਤੇ ਥੋੜ੍ਹਾ ਧਨੀਆ ਬਾਹਰ। ਕੁਛ ਇਹੀ ਸਮਾਨ ਆਪਾਂ ਅੰਦਰ ਵੀ ਲਾਇਆ ਹੋਇਆ ਗਰੋ ਬੈਗ ਦੇ ਵਿੱਚ। ਤੇ ਬਾਕੀ ਵੀਡੀਓ ਆਪਾਂ ਜ਼ਿਆਦਾ ਵੱਡੀ ਨਹੀਂ ਬਣਾਈ ਕਿਉਂਕਿ ਫਿਰ ਹਨਾ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ ਵੀਡੀਓ। ਸੋ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਬਾਕੀ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਾਡੇ ਸਾਰਿਆਂ ਵੱਲੋਂ ਸਤਿ ਸ਼੍ਰੀ ਅਕਾਲ ਜੀ।